ਅੱਜ ਮਵੀ ਪੁਲਿਸ ਚੌਂਕੀ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ। ਕਾਫੀ ਲੰਬੇ ਟਾਈਮ ਤੋਂ ਮੋਟਰਾਂ ਤੋਂ ਕਥਿਤ ਵਿਅਕਤੀਆਂ ਦੇ ਵੱਲੋਂ ਤਾਰਾਂ ਚੋਰੀਆਂ ਕੀਤੀਆਂ ਜਾ ਰਹੀਆਂ ਸਨ, ਜਿਸ ਦੇ ਵਿੱਚ ਅੱਜ ਦੋ ਕਥਿਤ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ ਤੇ ਅਦਾਲਤ ਦੇ ਵਿੱਚ ਰਿਮਾਂਡ ਦੀ ਮੰਗ ਕਰਕੇ ਇਹਨਾਂ ਕੋਲੋਂ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਕਿ ਇਹਨਾਂ ਵੱਲੋਂ ਪਹਿਲਾਂ ਇਹੋ ਜਿਹੀਆਂ ਕਿੰਨੀਆਂ ਕੁ ਜਿਹੜੀਆਂ ਘਟਨਾਵਾਂ ਕੀਤੀਆਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਇਹਨਾਂ ਬਾਰੇ ਕੱਲ੍ਹ ਇਤਲਾਹ ਮਿਲੀ ਸੀਗੀ। ਇਤਲਾਹ ਦੇ ਉੱਤੇ ਵਿੱਚੋਂ ਪਿੰਡ ਪ੍ਰੇਮ ਸਿੰਘ ਵਾਲੇ ਤੋਂ ਹੀ ਫੜੇ ਨੇ। ਇਹਨਾਂ ਦੇ ਵਿੱਚ ਹੈਗਾ ਗੁਰਪ੍ਰੀਤ ਸਿੰਘ ਪੁੱਤਰ ਭੀਮ ਸਿੰਘ ਹੈ, ਵਾਸੀ ਕੁਲਾਰਾ, ਜਸਪ੍ਰੀਤ ਸਿੰਘ ਹੈ, ਵਾਸੀ ਪ੍ਰੇਮ ਸਿੰਘ ਵਾਲੇ ਦਾ। ਇਹ ਫੜੇ ਨੇ। ਫੜ ਕੇ ਦੌਰਾਨੇ ਤਫਤੀਸ਼ ਇਹਨਾਂ ਤੋਂ ਤਾਰਾਂ ਬਰਾਮਦ ਹੋਈਆਂ ਨੇ। ਤਾਰਾਂ ਬਰਾਮਦ ਕਰਨ ਤੋਂ ਬਾਅਦ ਅੱਜ ਇਹ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀਗੇ। ਪੇਸ਼ ਕਰਕੇ 2 ਦਿਨ ਦਾ ਜੁਡੀਸ਼ੀਅਲ ਰਿਮਾਂਡ, 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਹਾਸਲ ਕਰਕੇ ਅੱਗੇ ਦੇਖਦੇ ਹਾਂ ਹੁਣ ਕੀ ਬਰਾਮਦਗੀ ਹੁੰਦੀ ਹੈ ਨਾ, ਜੋ ਹੈਗਾ ਬਰਾਮਦਗੀ ਹੋਰ ਕਰਕੇ ਪੇਸ਼ ਕਰਾਂਗੇ ਅਦਾਲਤ ਵਿੱਚ। ਉਹਨਾਂ ਬਾਰੇ ਸੀਗਾ, ਸਾਨੂੰ ਇਤਲਾਹ ਆਈ ਸੀਗੀ। ਇਤਲਾਹ ਦੇ ਆਧਾਰ ਤੇ ਆਪਾਂ ਦੋ ਵਿਅਕਤੀ ਗ੍ਰਿਫਤਾਰ ਕੀਤੇ ਸੀ, ਜਿਨ੍ਹਾਂ 'ਚ ਗੁਰਪ੍ਰੀਤ ਪੁੱਤਰ ਭੀਮ ਸਿੰਘ ਵਾਸੀ ਕਲਾਰਾ, ਜਸਪ੍ਰੀਤ ਸਿੰਘ ਏਲੀਅਸ ਲਵਪ੍ਰੀਤ ਸਿੰਘ ਵਾਸੀ ਪ੍ਰੇਮ ਸਿੰਘ ਵਾਲਾ, ਇਹ ਗ੍ਰਿਫਤਾਰ ਕੀਤੇ ਸੀਗੇ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੋਂ ਚੋਰੀ ਦੀਆਂ ਤਾਰਾਂ ਬਰਾਮਦ ਹੋਈਆਂ ਸੀਗੀਆਂ। ਮੁਕੱਦਮਾ ਨੰਬਰ 17 ਅਧੀਨ ਧਾਰਾ 379, 411 IPC ਦਰਜ ਰਜਿਸਟਰ ਕਰਕੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀਗਾ। ਪੇਸ਼ ਕਰਨ ਤੋਂ ਬਾਅਦ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਇਹਨਾਂ ਤੋਂ ਹੋਰ ਵੀ ਰਿਕਵਰੀਆਂ ਕਰਵਾ ਕੇ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸਤਿ ਸ਼੍ਰੀ ਅਕਾਲ।